ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਆਪਾਂ ਆਏ ਹਾਂ ਜੀ ਖੇਤਾਂ 'ਚ ਤੇ ਮਨਦੀਪ ਵੱਢ ਰਹੇ ਆ ਉੱਧਰ ਬਰਸੀਨ। ਇਸ ਵਾਰ ਨਾ ਮਨਦੀਪ ਨੇ ਕੀ ਕੀਤਾ, ਬਰਸੀਨ ਥੋੜੀ ਜਿਹੀ ਪਿੱਛੇ ਜਾ ਕੇ ਹਟ ਕੇ ਬੀਜ ਲਈ ਆ ਸੜਕ ਤੋਂ। ਅੱਗੇ ਤਾਂ ਸੜਕ ਦੇ ਨਾਲ ਹੀ ਹੁੰਦੀ ਸੀ ਤੇ ਆਪਣਾ ਉਹ ਹੋ ਜਾਂਦਾ ਸੀ ਆਪਣਾ ਨੇੜੇ ਤੋਂ। ਤੇ ਹੁਣ ਇਸ ਬਰਸੀਨ ਹੋ ਗਈ ਥੋੜੀ ਜਿਹੀ ਦੂਰ ਤੇ ਕਣਕ ਆਪਣਾ ਨੇੜੇ। ਤੁਰ ਕੇ ਆਉਣ ਨੂੰ ਥੋੜੀ ਜਿਹੀ ਪ੍ਰੋਬਲਮ ਲੱਗਦੀ ਹੈ ਕਣਕ 'ਚ ਨੂੰ। ਪਹਿਲਾਂ ਤਾਂ ਕਣਕ ਛੋਟੀ ਛੋਟੀ ਸੀ, ਉਦੋਂ ਤਾਂ ਕੋਈ ਪ੍ਰੋਬਲਮ ਨਹੀਂ ਸੀ ਹਨਾ, ਤੇ ਹੁਣ ਆਪਣਾ ਕਣਕ ਹੋ ਗਈ ਹੈ ਬੜੀ, ਔਖਾ ਲੱਗਦਾ ਤੁਰ ਕੇ ਆਉਣਾ ਬੜੀ ਕਣਕ 'ਚ ਨੂੰ। ਤੇ ਇੱਧਰ ਪੂਰੀ ਸਰੋਂ ਵੀ ਗਈ ਹੈ ਜੀ ਪੱਕ, ਸਾਗ ਐਨ ਪੱਕ ਗਈ, ਬਰਸੀਨ ਬਹੁਤ ਵੱਡੀ ਵੱਡੀ ਹੋ ਗਈ ਕਿਉਂਕਿ ਇਸ ਵਾਰ ਕੱਖ ਸੋਹਣੇ ਆ ਜ਼ਿਆਦਾ ਹੀ। ਕਦੇ ਬਰਸੀਨ ਵੱਢ ਲਈ ਦੀ ਹੈ ਡੰਗਰਾਂ ਲਈ, ਕਦੇ ਜਵੀ ਵੱਢ ਲਈ ਦੀ ਹੈ।
ਕਦੇ ਉਹ ਤਾਂ ਹੈਗਾ।
ਤੇ ਮਨਦੀਪ ਲੱਗੇ ਹੋਏ ਆ ਆਪਣਾ ਬਰਸੀਨ ਵੱਢਣ।
ਬਾਹਲੇ ਸ਼ੁਰੂ ਹੀ ਕਰਿਆ ਮੈਂ ਤਾਂ।
ਅਸੀਂ ਵੀ ਹੁਣੇ ਹੀ ਆਏ ਆ ਖੇਤ 'ਚ ਨੂੰ, ਕਿਉਂਕਿ ਕਿਣੀਆਂ ਪੈਂਦੀਆਂ ਦੀਆਂ, ਥੋੜਾ ਮੌਸਮ ਬੱਦਲਵਾਹੀ ਜਿਹੀ ਹੋਈ ਦੀ, ਮੌਸਮ ਖਰਾਬ ਤਾ ਜੀ।
ਹਾਂ, ਬੱਦਲਬਾਜੀ ਹੋਈ ਵੀ ਆ। ਮੈਂ ਵੀ ਯਾਰ ਪਹਿਲਾਂ ਉੱਧਰ ਥੋੜਾ ਪਾਠ ਪਰ ਜਾ ਕੇ ਆਇਆ, ਉਹਦੇ ਕਰਕੇ ਥੋੜਾ ਜਿਹਾ ਇੱਧਰ, ਨਹੀਂ ਤਾਂ ਹੁਣ ਨੂੰ ਨਿਬੇੜ ਦੇਣਾ ਤਾਂ ਕੱਖ ਕੰਡਾ ਮੈਂ
ਹਮ
ਘੰਟੇ ਤੱਕ ਬਾਹਰ ਨੂੰ ਲੈ ਕੇ ਆਉਣਾ, ਢਾਈ ਵਜੇ ਨੂੰ।
ਹਾਂ, ਹੁਣ ਤਾਂ ਕਣਕ ਦੇ ਵਿੱਚ ਵੀ ਬੱਲਾਂ ਨਿਕਲਣ ਲੱਗ ਗਈਆਂ,
ਹਾਂ,
ਕਣਕ 'ਚ ਬੱਲਾਂ ਨਿਕਲਣ ਲੱਗ ਗਈਆਂ ਹੁਣ।
ਮਹੀਨਾ ਤਾਂ ਇੱਕ ਰਹਿ ਗਿਆ ਦਸ ਸਾਹਿਬ, ਉਹਦੇ ਨੂੰ ਵਧਾ
ਹੂੰ, ਸਹੀ ਗੱਲ ਹੈ। ਹੁਣ ਤਾਂ ਬੜੀ ਹੋ ਗਈ ਹੈ, ਸੋਹਣੀ ਹੋ ਗਈ ਹੈ ਕਣਕ, ਬਹੁਤ ਸੋਹਣੀ ਹੋਈ ਹੋਈ ਹੈ ਹੁਣ ਤਾਂ। ਤੇ ਉਧਰ ਨੂੰ ਦੇਖੋ ਸਪੈਦਿਆਂ ਵੱਲ ਨੂੰ ਬੱਦਲ, ਐਵੇਂ ਲੱਗਦਾ ਵੀ ਜਿਵੇਂ ਕਿਧਰੇ ਮੀਂਹ ਪੈਂਦਾ ਹੋਣਾ ਏ।
ਆ ਤਾਂ ਐ ਹੋ ਗਿਆ ਜਿੱਦਾਂ ਪੱਕ ਗਈ
ਹੂੰ, ਇਹ ਤਾਂ ਹਾਂ ਸਹੀ ਗੱਲ ਹੈ। ਚਲੋ ਜੀ ਫਿਰ ਵੱਢ ਲਈਏ ਬਰਸੀਨ, ਕਰ ਲਈਏ ਫਿਰ ਕੰਮ ਕਾਰ, ਮਿਲਦੇ ਹਾਂ ਜੀ ਤੁਹਾਨੂੰ। ਆਪਾਂ ਨੇ ਤੋੜ ਲਿਆ ਜੀ ਹੁਣ ਸਾਗ, ਤੇ ਸ਼ਾਮ ਨੂੰ ਸ਼ਾਮ ਨੂੰ ਜਾਂ ਸਵੇਰੇ ਆਪਾਂ ਬਣਾਉਂਗੇ ਜੀ ਸਾਗ। ਹੁਣ ਤਾਂ ਚਲੀ ਗਈ ਸਾਗ ਜਾਂਦੀ ਵਾਰ ਦਾ। ਤੇ
ਲਖਵਿੰਦਰ, ਕਿਆ ਬਣਾ ਰਹੀ?
ਮੈਂ ਬਣਾ ਰਹੀ ਹਾਂ ਫਰੂਟ ਚਾਟ।
ਫਰੂਟ ਚਾਟ ਇਹ ਕਾਹਦੇ ਵਾਸਤੇ ਬਈ?
ਇਹ ਅੱਜ ਬੂਜੀ ਨੇ ਆਏ ਉਹਨਾਂ ਵਾਸਤੇ।
ਬੁੱਢੇ ਯਾਰ, ਜਾਣੀ ਕਿ ਬੂਜੀ ਨਾਲ ਨੂੰ ਮਿਲੂਗੀ ਗੱਲਿਆਂ ਨੂੰ ਫਰੂਟ ਚਾਟ, ਸਾਨੂੰ ਨਹੀਂ ਮਿਲੂਗੀ ਹੈ?
ਨਹੀਂ, ਬੂਜੀ ਨਾਲ ਥੋੜੀ ਮਿਲੂਗੀ, ਸਾਰਿਆਂ ਨੂੰ ਮਿਲੂਗੀ।
ਤੂੰ ਹੀ ਕਹਿ ਰਹੀ ਹੈ ਬੂਜੀ ਨਹੀਂ ਆਏ ਆ ਉਹਨਾਂ ਵਾਸਤੇ।
ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਮੈਂ ਬੂਜੀ ਨਾਲ ਕਰਕੇ ਅੱਜ ਬਣਾਈ ਹੈ ਸਪੈਸ਼ਲ, ਕਿਉਂਕਿ ਇਹ ਥੋੜੀ ਜਿਹੀ ਇਹ ਚਾਟ ਹੈਗੀ ਉਹਦੇ ਵਿੱਚ ਖਾਣ ਵਾਸਤੇ ਗਰਮੀਆਂ 'ਚ, ਹਲੇ ਮੌਸਮ ਦਾ ਥੋੜਾ ਜਿਹਾ ਫਰਕ ਹੈ।
ਅੱਛਾ।
ਇਹਦੇ ਵਾਸਤੇ ਮੈਂ ਲਿੱਤੇ ਹੈ ਕੇਲੇ, ਸੇਬ,
ਹੂੰ ਹੂੰ
ਕਾਲੇ ਅੰਗੂਰ, ਦੂਜੇ ਗ੍ਰੀਨ ਅੰਗੂਰ।
ਹੂੰ ਗੁੱਡ।
ਹੁਣ ਇਹਨਾਂ ਦੇ ਵਿੱਚ ਪਾ ਕੇ
ਹੂੰ
ਦੇਖੋ, ਇਹ ਬਹੁਤ ਵਧੀਆ ਬਣੀ ਨੇ। ਬੂਜੀ ਨੂੰ ਦੇਣੀ, ਸਾਨੂੰ ਨਹੀਂ ਦੇਣੀ ਨਾ,
ਹਾਂ ਬਈ ਠੀਕ ਹੈ, ਤੂੰ ਹੀ ਕਹਿ ਰਹੀ ਹੈ ਬੂਜੀ ਨਾਲ ਵਾਸਤੇ।
ਬੂਜੀ ਨਾ ਵਾਸਤੇ। ਮੇਰੇ ਕਹਿਣ ਦਾ ਮਤਲਬ ਵੀ ਅੱਜ ਮੈਂ ਸੇਵੀਆਂ ਨਹੀਂ ਬਣਾਉਣੀਆਂ ਮਿੱਠੇ ਦੇ ਵਿੱਚ, ਮਿੱਠੇ ਦੇ ਵਿੱਚ ਬਣਾਉਣੀ ਆਪਾਂ ਨੇ
ਹੂੰ ਹੂੰ ਫਰੂਟ ਚਾਟ।
ਫਰੂਟ ਚਾਟ। ਖਾਧੀ ਆ ਪਹਿਲਾਂ?
ਨਾ, ਅੱਜ ਖਾਣੀ ਪਹਿਲੀ ਵਾਰ ਮੈਂ ਤਾਂ।
ਹੂੰ ਪਹਿਲੀ ਵਾਰ ਖਾਣੀ ਹੈ?
ਹੂੰ ਸਾਡੇ ਤਾਂ ਨਾਂ ਵੀ ਨਹੀਂ ਲੈਂਦੇ ਘਰ 'ਚ ਤਾਂ ਕਦੇ।
ਵੈਰੀ ਗੁੱਡ। ਦੇਖ, ਹਾਂ
ਨਾ, ਮੈਂ ਤਾਂ ਨਵੇਂ ਪਹਿਲੀ ਵਾਰ ਸੁਣਿਆ ਅੱਜ।
ਅੱਛਾ, ਇਹਦੇ ਅੱਛਾ ਤੇ ਇਹਦੇ ਵਿੱਚ ਇਹਦੇ ਵਿੱਚ ਦੋ ਚੀਜ਼ਾਂ ਮੈਂ ਹੋਰ ਮਿਕਸ ਕਰਨੀਆਂ ਹਾਲੇ।
ਹੋਰ ਯਾਰ। ਅੱਛਾ ਜੀ,
ਥੋੜੇ ਜਿਹੇ ਮੈਂ ਕਹਿੰਦੀ ਵੀ
ਬਰੀਕ ਕਰਨੇ।
ਬਰੀਕ ਤਾਂ ਹੈਗੇ ਹੀ ਆ, ਤੇ ਥੋੜੇ ਜ਼ਿਆਦਾ
ਹਾਂ, ਪਾ ਦੇ ਕੋਈ ਨਾ। ਕਿਆ ਪਾਇਆ ਹੁਣ?
ਇਹਦੇ ਵਿੱਚ ਪਾਏ ਆਪਾਂ ਨੇ ਕਾਜੂ,
ਕਾਜੂ ਐਂਡ
ਬਸ ਚਾਰ ਕੁ। ਇਹਦੇ ਵਿੱਚ ਬਦਾਮ।
ਗੁੱਡ, ਕਾਰੀਗਰ ਤਾਂ ਪੂਰਾ ਯਾਰ ਤੂੰ। ਠੀਕ ਹੈ, ਕੰਮ ਜਿਹੜਾ ਮਰਜ਼ੀ ਹੋਵੇ, ਕਾਰੀਗਰ ਤਾਂ ਖਾਸ ਬੰਦਾ ਹੈ ਤੂੰ।
ਦੇਖਿਓ ਹੁਣ। ਬਸ ਮੈਨੂੰ ਐਵੇਂ ਦੱਸ ਦਿਓ ਖਾ ਕੇ ਇਹਨੂੰ ਵੀ ਕਿਵੇਂ ਦੀ ਹੈ ਇਹ।
ਹੂੰ Thank you ਜੀ, ਇੰਨੀ ਸੇਵਾ ਮੇਰੇ ਵਰਗੇ ਬੰਦੇ ਦੀ, ਕਮਾਲ ਹੈ ਯਾਰ।
ਟੇਸਟੀ ਹੈ?
Very tasty.
ਠੀਕ ਹੈ,
ਠੀਕ ਹੈ, ਆ ਤਾਂ ਮੈਂ ਹੀ ਖਾਣੀ ਹੁਣ, ਆ ਨਹੀਂ ਮਿਲਣੀ ਹੈਗੀ।
ਠੀਕ ਵਧੀਆ ਚੀਜ਼ ਹੈ ਨਾ ਇਹ ਤਾਂ, ਬਹੁਤ ਵਧੀਆ ਬਣਦੀ ਹੈ।
ਬਹੁਤ ਸਵਾਦ ਹੈ।
ਜਿਹੜੇ ਵੀ ਮੇਰੇ ਵੀਰ ਭੈਣ ਦੇਖਦੇ ਆ ਇਹ ਵੀਡੀਓ ਮੇਰੀ ਰੋਜ਼, ਤਾਂ ਤੁਸੀਂ ਵੀ ਦੇਖਿਓ ਇੱਕ ਵਾਰ ਇਹਨੂੰ ਐਦਾਂ ਬਣਾ ਕੇ। ਆਪਾਂ ਫਰੂਟ ਲੈ ਲੈਣੇ ਆ ਥੋੜੇ ਜਿਹੇ ਤੇ ਇੱਕ ਆਪਾਂ ਨੇ ਮਲਾਈ ਲੈ ਲੈਣੀ ਹੈ। ਇੱਕ ਤਾਂ ਆਪਣੀ ਘਰ ਦੀ ਮਲਾਈ ਹੁੰਦੀ ਹੈ, ਉਹ ਤੁਸੀਂ ਉਹ ਵੀ ਵਰਤ ਸਕਦੇ, ਇੱਕ ਮੁੱਲ ਦੀ ਆਂਦੀ ਹੈ ਵੇਰਕਾ ਦੀ, ਤੁਸੀਂ ਉਹ ਵੀ ਵਰਤ ਸਕਦੇ ਆ। ਤੇ ਉਹਦੇ ਵਿੱਚ ਆਪਾਂ ਮਿੱਠਾ, ਮਿੱਠੇ ਦੇ ਵਿੱਚ ਆਪਾਂ ਨੇ ਪਾਉਣਾ ਹੈ ਬੂਰਾ, ਕਿਉਂਕਿ ਚੀਨੀ ਤਾਂ ਇਹਦੇ ਵਿੱਚ ਫਿਰ ਚੰਗੀ ਨਹੀਂ ਨਾ ਲੱਗਦੀ। ਤੇ ਬਣਾ ਕੇ ਦੇਖਿਓ, ਬਹੁਤ ਵਧੀਆ ਬਣਦੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ। ਧੰਨਵਾਦ ਜੀ।
ਆਜੋ ਜੀ, ਮਿਲਦੇ ਬਾਜ ਨੂੰ। ਉਹ ਤੁਸੀਂ ਕਾ ਕਰਦੇ ਭਾਜੀ?
ਮੈਂ ਉਹਦਾ ਖਾਣ ਪੀਣ ਦਾ ਚਾਣ ਕਰ ਕਰਦਾ।
ਪਾਰਟੀ ਕਰਦੇ ਜੀ ਤੁਸੀਂ? ਅੱਛਾ ਜੀ, ਹੁਣ ਤੁਸੀਂ ਕਾ ਕਹਿਣਾ ਜੀ ਵੀਡੀਓ 'ਚ?
ਗਾਇਸ।
ਅੱਛਾ ਜੀ, ਗਾਇਸ ਕਿਆ ਗਾਇਸ?
ਅਗਲੀ ਵੀਡੀਓ ਚ ਮਿਲਦੇ ਗਾਇਸ।
ਉਹ ਤੇਰੀ ਦੀ, ਅਗਲੀ ਵੀਡੀਓ 'ਚ ਮਿਲਦੇ ਗਾਇਸ।
ਅਬ ਤੇਰੇ ਕੋਲ ਲਈ ਵੀਡੀਓ।
ਬਾਅਦ ਚ ਦੱਸਦਾ ਮੈਂ। ਲਖਵਿੰਦਰ ਲੱਗੀ ਵੀ ਮੱਝਾਂ ਚੋਣ, ਚੋਲੀਆਂ ਮੱਝਾਂ।
ਚੋਲੀ ਹੈ ਦੇਖੋ,
ਉਹ ਗੁੱਡੇ ਯਾਰ, ਮੈਂ ਤਾਂ ਚੱਲਿਆ ਤਾਂ ਤੇਰੇ ਕੋਲ ਨੂੰ।
ਮੈਂ ਚੋਲੀ ਆਪਣਾ ਕੰਮ ਨਿਬੇੜ ਕੇ ਆਪਾਂ ਨੇ ਆਪਾਂ ਹੋ ਗਏ ਫ੍ਰੀ। ਆਪਾਂ ਲੱਗੇ ਹੁਣ ਦਾਲ ਸਬਜ਼ੀਆਂ ਬਣਾਉਣ। ਬੀਬੀ ਵੀ ਆਏ ਹੋਏ।
ਆ ਸਾਡੇ ਬੂਜੀ ਆਏ ਵੇ ਆ, ਫੁੱਫੜ ਜੀ, ਉਹਨਾਂ ਦੀ ਗੱਡੀ ਆ। ਉਹ ਸਾਡੇ ਵਾਲੀ ਗੱਡੀ ਬਾਹਰ ਖੜੀ ਆ। ਆ ਲਓ ਜੀ ਫੋਨ ਆਪਣਾ।
ਹੱਥ ਧੋਣੇ ਆ ਮੈਂ।
ਹੁਣ ਕੀ ਕਰਨਾ?
ਮੈਂ ਮੈਂ ਬਣਾਉਣੀ ਹੁਣ ਸਬਜ਼ੀਆਂ।
ਹਾਂ, ਸਬਜ਼ੀਆਂ।
ਮੈਂ ਜਾਵਾਂ ਫਿਰ ਇੱਧਰ ਨੂੰ ਖੇਤਾਂ ਵੱਲ ਨੂੰ?
ਫਿਰ ਤਾਂ ਚਲੋ ਨਾ, ਮੈਨੂੰ ਨਾ ਆਉਂਦੇ ਹੋਏ ਦੁਕਾਨ ਦੇ ਵਿੱਚ ਤਾਂ ਇੱਕ ਉਹ ਬੋਤਲ ਲਿਆ ਦਿਓ।
ਕਰੀਮ ਵਾਲੀ ਠੀਕ ਆ।
ਤੇ ਬਾਜ
ਬਾਜ ਅੰਦਰ ਬੈਠਾ, ਬਾਜ ਨੇ ਬੋਲਿਆ ਵਿੱਚ ਨੂੰ। ਗਾਇਸ, ਮਿਲਦੇ ਆਂ ਜੀ ਅਗਲੀ ਵੀਡੀਓ 'ਚ।
ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਜੀ, ਸ਼ੇਅਰ ਤੇ ਕਮੈਂਟ ਕਰ ਦਿਓ ਜੀ, ਤੇ ਚੈਨਲ ਨੂੰ ਕਰ ਦਿਓ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਆ। ਤੁਹਾਡਾ ਦਿਲੋਂ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਾਰਿਆਂ ਪਰ। ਮਿਲਦੇ ਆਂ ਜੀ ਅਗਲੀ ਵੀਡੀਓ 'ਚ।